ਦੋਸਤੋ, ਸਤਿ ਸ੍ਰੀ ਅਕਾਲ, ਆਦਾਬ। ਮੈਂ ਤੁਹਾਡਾ ਆਪਣਾ Karamjit. ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਤੁਹਾਡੀ ਖਿਦਮਤ ਦੇ ਵਿੱਚ ਪੇਸ਼ ਕਰਨ ਜਾ ਰਿਹਾ ਹਾਂ ਸਾਦਤ ਹਸਨ ਮੰਟੋ ਦਾ ਬਹੁਤ ਹੀ ਖੂਬਸੂਰਤ ਅਫਸਾਨਾ ਮੂਤਰੀ। ਕਾਂਗਰਸ ਹਾਊਸ ਅਤੇ ਜਿਨਾਹ ਹਾਲ ਤੋਂ ਥੋੜ੍ਹੀ ਵਿੱਥ ਉੱਤੇ ਇੱਕ ਪਿਸ਼ਾਬਖਾਨਾ ਹੈ, ਜਿਸ ਨੂੰ ਬੰਬਈ ਵਿੱਚ ਮੂਤਰੀ ਕਹਿੰਦੇ ਨੇ। ਆਲੇ ਦੁਆਲੇ ਦੇ ਮੁਹੱਲਿਆਂ ਦੀ ਸਾਰੀ ਗੰਦਗੀ ਬਦਬੂ ਭਰੀ ਇਸ ਕੋਠੜੀ ਦੇ ਬਾਹਰ ਢੇਰੀਆਂ ਦੇ ਰੂਪ ਵਿੱਚ ਪਈ ਰਹਿੰਦੀ ਹੈ। ਇੰਨੀ ਬਦਬੂ ਹੁੰਦੀ ਹੈ ਕਿ ਆਦਮੀਆਂ ਨੂੰ ਨੱਕ ਉੱਤੇ ਰੁਮਾਲ ਰੱਖ ਕੇ ਬਾਜ਼ਾਰ ਵਿੱਚੋਂ ਲੰਘਣਾ ਪੈਂਦਾ ਹੈ। ਇਸ ਮੂਤਰੀ ਵਿੱਚ ਇੱਕ ਵੇਰਾਂ ਉਸ ਨੂੰ ਮਜਬੂਰਨ ਜਾਣਾ ਪਿਆ ਪਿਸ਼ਾਬ ਕਰਨ ਲਈ। ਨੱਕ ਉੱਤੇ ਰੁਮਾਲ ਰੱਖ ਕੇ, ਸਾਹ ਬੰਦ ਕਰਕੇ ਉਹ ਬਦਬੂ ਮਾਰਦੀ ਉਸ ਕੋਠੜੀ ਵਿੱਚ ਵੜਿਆ। ਫਰਸ਼ ਉੱਤੇ ਗੰਦਗੀ ਬੁਲਬੁਲੇ ਬਣ ਬਣ ਕੇ ਫਟ ਰਹੀ ਸੀ। ਕੰਧਾਂ ਉੱਤੇ ਮਰਦ ਅਤੇ ਔਰਤ ਦੇ ਗੁਪਤ ਅੰਗਾਂ ਦੀਆਂ ਭਿਆਨਕ ਤਸਵੀਰਾਂ ਬਣੀਆਂ ਹੋਈਆਂ ਸਨ। ਸਾਹਮਣੇ ਕੋਲੇ ਨਾਲ ਕਿਸੇ ਨੇ ਇਹ ਸ਼ਬਦ ਲਿਖੇ ਹੋਏ ਸਨ, ਮੁਸਲਮਾਨਾਂ ਦੀ ਭੈਣ ਦਾ ਪਾਕਿਸਤਾਨ ਮਾਰਿਆ। ਇਹਨਾਂ ਸ਼ਬਦਾਂ ਨੇ ਬਦਬੂ ਹੋਰ ਵੀ ਵਧਾ ਦਿੱਤੀ। ਉਹ ਕਾਹਲੀ ਕਾਹਲੀ ਬਾਹਰ ਨਿਕਲ ਆਇਆ। ਜਿਨਾਹ ਹਾਲ ਅਤੇ ਕਾਂਗਰਸ ਹਾਊਸ ਦੋਨਾਂ ਉੱਤੇ ਗੌਰਮੈਂਟ ਦਾ ਕਬਜ਼ਾ ਹੈ, ਪਰ ਥੋੜ੍ਹੇ ਹੀ ਫਾਸਲੇ ਉੱਤੇ ਜੋ ਮੂਤਰੀ ਹੈ ਉਸੇ ਤਰ੍ਹਾਂ ਆਜ਼ਾਦ ਹੈ ਆਪਣੀਆਂ ਗੰਦਗੀਆਂ ਅਤੇ ਸੜਿਹਾਂਦਾਂ ਫੈਲਾਉਣ ਲਈ। ਆਸੇ-ਪਾਸੇ ਦੇ ਮੁਹੱਲਿਆਂ ਦਾ ਕੂੜਾ ਕਰਕਟ ਹੁਣ ਕੁਝ ਬਹੁਤੀਆਂ ਹੀ ਢੇਰੀਆਂ ਦੇ ਰੂਪ ਵਿੱਚ ਬਾਹਰ ਦਿਖਾਈ ਦਿੰਦਾ ਹੈ। ਇੱਕ ਵੇਰਾਂ ਫਿਰ ਉਹਨੂੰ ਮਜਬੂਰੀ ਵਿੱਚ ਉਸ ਮੂਤਰੀ ਵਿੱਚ ਜਾਣਾ ਪਿਆ, ਜ਼ਾਹਿਰ ਹੈ ਪਿਸ਼ਾਬ ਕਰਨ ਲਈ। ਨੱਕ ਉੱਤੇ ਰੁਮਾਲ ਰੱਖ ਕੇ ਅਤੇ ਸਾਹ ਰੋਕ ਕੇ ਉਹ ਬਦਬੂਆਂ ਦੇ ਉਸ ਘਰ ਵਿੱਚ ਵੜਿਆ। ਫਰਸ਼ ਉੱਤੇ ਪਤਲੇ ਪਖਾਨੇ ਦੀਆਂ ਪੇਪੜੀਆਂ ਜੰਮੀਆਂ ਹੋਈਆਂ ਸਨ। ਕੰਧਾਂ ਉੱਤੇ ਇਨਸਾਨ ਦੇ ਔਲਾਦ ਪੈਦਾ ਕਰਨ ਵਾਲੇ ਅੰਗਾਂ ਦੀ ਗਿਣਤੀ ਵਿੱਚ ਵਾਧਾ ਹੋ ਗਿਆ ਸੀ। ਮੁਸਲਮਾਨਾਂ ਦੀ ਭੈਣ ਦਾ ਪਾਕਿਸਤਾਨ ਮਾਰਿਆ ਦੇ ਹੇਠਾਂ ਕਿਸੇ ਨੇ ਮੋਟੀ ਪੈਨਸਲ ਨਾਲ ਇਹ ਘਿਨਾਉਣੇ ਸ਼ਬਦ ਲਿਖੇ ਹੋਏ ਸਨ, ਹਿੰਦੂਆਂ ਦੀ ਮਾਂ ਦਾ ਅਖੰਡ ਹਿੰਦੁਸਤਾਨ ਮਾਰਿਆ। ਇਸ ਲਿਖਤ ਨੇ ਮੂਤਰੀ ਦੀ ਬਦਬੂ ਵਿੱਚ ਇੱਕ ਤੇਜ਼ਾਬੀ ਹਾਲਤ ਪੈਦਾ ਕਰ ਦਿੱਤੀ। ਉਹ ਛੇਤੀ-ਛੇਤੀ ਬਾਹਰ ਨਿਕਲ ਆਇਆ। ਮਹਾਤਮਾ ਗਾਂਧੀ ਦੀ ਬਿਨਾਂ ਸ਼ਰਤ ਰਿਹਾਈ ਹੋਈ ਅਤੇ ਜਿਨਾਹ ਨੂੰ ਪੰਜਾਬ ਵਿੱਚ ਹਾਰ ਦਾ ਮੂੰਹ ਦੇਖਣਾ ਪਿਆ। ਜਿਨਾਹ ਹਾਲ ਅਤੇ ਕਾਂਗਰਸ ਹਾਊਸ ਦੋਨਾਂ ਦੀ ਨਾ ਹਾਰ ਹੋਈ ਨਾ ਰਿਹਾਈ। ਉਹਨਾਂ ਉੱਤੇ ਗੌਰਮੈਂਟ ਦਾ ਕਬਜ਼ਾ ਰਿਹਾ ਅਤੇ ਥੋੜ੍ਹੇ ਹੀ ਫਾਸਲੇ ਉੱਤੇ ਜੋ ਮੂਤਰੀ ਹੈ ਉਸ ਉੱਤੇ ਬਦਬੂ ਦਾ ਕਬਜ਼ਾ ਰਿਹਾ। ਆਲੇ ਦੁਆਲੇ ਦੇ ਮੁਹੱਲਿਆਂ ਦਾ ਕੂੜਾ ਕਰਕਟ ਹੁਣ ਇੱਕ ਢੇਰ ਦੇ ਰੂਪ ਵਿੱਚ ਬਾਹਰ ਪਿਆ ਰਹਿੰਦਾ ਹੈ। ਤੀਜੀ ਵੇਰ ਫਿਰ ਉਹਨੂੰ ਮੂਤਰੀ ਵਿੱਚ ਜਾਣਾ ਪਿਆ, ਪਿਸ਼ਾਬ ਕਰਨ ਲਈ ਨਹੀਂ। ਨੱਕ ਉੱਤੇ ਰੁਮਾਲ ਰੱਖ ਕੇ ਅਤੇ ਸਾਹ ਰੋਕ ਕੇ ਉਹ ਗੰਦਗੀਆਂ ਦੀ ਉਸ ਕੋਠੜੀ ਵਿੱਚ ਵੜਿਆ। ਫਰਸ਼ ਉੱਤੇ ਕੀੜੇ ਚੱਲ ਰਹੇ ਸਨ। ਕੰਧਾਂ ਉੱਤੇ ਇਨਸਾਨ ਦੇ ਸ਼ਰਮਨਾਕ ਹਿੱਸਿਆਂ ਦੀ ਨੱਕਾਸ਼ੀ ਕਰਨ ਲਈ ਹੁਣ ਕੋਈ ਥਾਂ ਬਾਕੀ ਨਹੀਂ ਰਹੀ ਸੀ। ਮੁਸਲਮਾਨਾਂ ਦੀ ਭੈਣ ਦਾ ਪਾਕਿਸਤਾਨ ਮਾਰਿਆ ਅਤੇ ਹਿੰਦੂਆਂ ਦੀ ਮਾਂ ਦਾ ਅਖੰਡ ਹਿੰਦੁਸਤਾਨ ਮਾਰਿਆ ਦੇ ਲਫ਼ਜ਼ ਮੱਧਮ ਪੈ ਗਏ ਸਨ, ਪਰ ਉਹਨਾਂ ਦੇ ਹੇਠਾਂ ਚਿੱਟੇ ਚਾਕ ਨਾਲ ਲਿਖੇ ਹੋਏ ਇਹ ਲਫ਼ਜ਼ ਉੱਭਰ ਰਹੇ ਸਨ, ਦੋਨਾਂ ਦੀ ਮਾਂ ਦਾ ਹਿੰਦੁਸਤਾਨ ਮਾਰਿਆ। ਇਹਨਾਂ ਲਫ਼ਜ਼ਾਂ ਨੇ ਇੱਕ ਪਲ ਲਈ ਮੂਤਰੀ ਦੀ ਬਦਬੂ ਛੁਪਾ ਦਿੱਤੀ। ਉਹ ਜਦੋਂ ਹੌਲੀ-ਹੌਲੀ ਬਾਹਰ ਨਿਕਲਿਆ ਤਾਂ ਉਹਨੂੰ ਇਉਂ ਲੱਗਿਆ ਕਿ ਉਹਨੂੰ ਬਦਬੂਆਂ ਦੇ ਉਸ ਘਰ ਵਿੱਚੋਂ ਇੱਕ ਬੇਨਾਮ ਜਿਹੀ ਮਹਿਕ ਆਈ ਸੀ, ਕੇਵਲ ਇੱਕ ਪਲ ਲਈ। ਤੇ ਦੋਸਤੋ, ਇੱਥੇ ਹੀ ਇਹ ਕਹਾਣੀ ਖਤਮ ਹੋ ਜਾਂਦੀ ਹੈ। ਸ਼ੁਕਰੀਆ, ਆਦਾਬ।